Soni Crew ਵਾਲੇ Gurpreet ਨੂੰ ਤਾਂ ਤੁਸੀਂ ਸਾਰੇ ਜਣੇ ਜਾਣਦੇ ਹੋਵੋਗੇ, ਜੋ ਮੁੰਡਾ ਅੱਜ ਤੋਂ ਦੋ ਸਾਲ ਪਹਿਲਾਂ ਖੁੱਲੀਆਂ ਪੈਂਟਾਂ ਤੇ ਛੋਟੀ ਹਾਈਟ ਕਰਕੇ ਬਹੁਤ ਮਸ਼ਹੂਰ ਹੋਇਆ ਸੀ। ਇਹ ਮੁੰਡਾ ਫਨੀ ਜਿਹੀਆਂ ਵੀਡੀਓਜ਼ ਬਣਾਉਂਦਾ ਹੁੰਦਾ ਸੀ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਇਸ ਮੁੰਡੇ ਦੀ ਮੌਤ ਹੋ ਗਈ ਆ। ਤੇ ਸੋ ਸਾਰੇ ਭਰਾ ਪਹਿਲਾਂ ਤਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੇ ਕਿ ਵਾਹਿਗੁਰੂ ਬਾਈ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਇਸ ਮੁੰਡੇ ਨੇ, Soni Crew ਵਾਲੇ Gurpreet ਨੇ Diljit Dosanjh ਨਾਲ ਛੜਾ ਮੂਵੀ 'ਚ ਵੀ ਕੰਮ ਕਰ ਲਿਆ ਤੇ ਨਾਲ ਦੀ ਨਾਲ ਹੋਰ ਵੀ ਬਹੁਤ ਸਾਰੇ ਸਿੰਗਰ ਐਕਟਰਾਂ ਨਾਲ ਗਾਣਿਆਂ ਦੇ ਵਿੱਚ ਆਇਆ ਹੋਇਆ ਹੈਗਾ। ਸੋ ਉੱਥੇ ਹੀ Gurpreet ਦੇ ਜਿਗਰੀ ਯਾਰ ਪ੍ਰੀਤ ਸਿਆਣ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ, ਜਿਹਦੇ ਵਿੱਚ ਉਸਨੇ ਲਿਖਿਆ ਕਿ ਕੋਈ ਕਹਿ ਸਕਦਾ ਵੀ ਆਹ ਬੰਦਾ ਦੁਨੀਆ ਤੋਂ ਜਾ ਸਕਦਾ, ਇਹਨੇ ਤਾਂ ਹਾਲੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਜਿਉਈ ਹੀ ਨਹੀਂ ਸੀ, ਦੁਨੀਆ ਨੂੰ ਹਸਾਉਂਦਾ ਹਸਾਉਂਦਾ ਸਾਰਿਆਂ ਨੂੰ ਰਵਾ ਕੇ ਚਲਾ ਗਿਆ। ਸਾਡੇ ਬੇਬੇ ਬਾਪੂ ਦਾ ਕੱਲਾ ਕੱਲਾ ਪੁੱਤ ਦੁਨੀਆ ਤੋਂ ਚਲਾ ਗਿਆ। ਜਦ ਬਾਪੂ ਨਾਲ ਗੱਲ ਹੋਈ, ਬਾਪੂ ਦਾ ਹੌਸਲਾ ਟੁੱਟ ਗਿਆ। ਉਸ ਪਿਓ ਤੇ ਕੀ ਬੀਤਦੀ ਹੋਊਗੀ ਜਿਸ ਦਾ ਕੱਲਾ ਕੱਲਾ ਪੁੱਤ ਛੋਟੀ ਉਮਰ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਸ ਤੋਂ ਚੰਗਾ ਤਾਂ ਤੂੰ ਰੱਬਾ ਨਾ ਹੀ ਦਿਆ ਕਰ। ਸੋ ਇਹ ਬੋਲ ਨੇ ਜਿਹੜੇ ਕਿ Soni Crew ਵਾਲੇ Gurpreet ਦੇ ਜਿਗਰੀ ਯਾਰ ਦੇ ਨੇ। ਸੋ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਮੌਤ ਦਾ ਕਾਰਨ ਆ ਜਿਹੜਾ ਕਿ ਕਿ ਕੁਝ ਕੁ ਦਿਨਾਂ ਤੋਂ Soni Crew ਵਾਲਾ Gurpreet ਹੈ ਜਿਹੜਾ ਕਿ ਬਿਮਾਰ ਦੇ ਬਿਮਾਰ ਸੀਗਾ ਤੇ ਹਸਪੀਟਲ ਦੇ ਵਿੱਚ ਐਡਮਿਟ ਸੀਗਾ। ਬਾਕੀ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਕਿ ਵਾਹਿਗੁਰੂ ਬਾਈ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਰੱਬ ਰਾਖਾ।